ਧੂਰੀ 'ਚ ਭਾਰੀ ਬਰਸਾਤ ਹੋਣ ਨਾਲ ਸ਼ਹਿਰ ਵਿੱਚ ਹੋਇਆ ਪਾਣੀ ਪਾਣੀ। ਸਾਬਕਾ ਵਿਧਾਇਕ ਦਲਵੀਰ ਗੋਲਡੀ ਨੇ ਆਪਣੀ ਟੀਮ ਦੇ ਨਾਲ ਸ਼ਹਿਰ ਦਾ ਕੀਤਾ ਦੌਰਾ। ਦਲਵੀਰ ਗੋਲਡੀ ਨੇ ਕਿਹਾ ਕਿ ਅਗਰ ਪ੍ਰਸ਼ਾਸਨ ਨੇ ਦੋ ਘੰਟਿਆਂ 'ਚ ਪਾਣੀ ਦਾ ਕੋਈ ਹੱਲ ਨਾ ਕੀਤਾ ਤਾਂ ਸ਼ਹਿਰ ਨੂੰ ਬਚਾਉਣ ਲਈ ਰਜ਼ਵਾਹੇ 'ਚ ਕੀਤੇ ਜਾਣਗੇ ਸੁਰਾਖ। ਨਗਰ ਕੌਂਸਲ ਧੂਰੀ ਵੱਲੋਂ ਮੋਟਰਾਂ ਰਾਹੀਂ ਕੱਢਿਆ ਜਾ ਰਿਹਾ ਮੀਂਹ ਦਾ ਪਾਣੀ। ਨਗਰ ਕੌਂਸਲ ਪਾਣੀ ਨਾ ਨਿਕਲਣ ਕਾਰਨ ਨਗਰ ਕੌਂਸਲ ਅਧਿਕਾਰੀਆਂ ਨੂੰ ਕਰਨਾ ਪੈ ਰਿਹਾ ਭਾਰੀ ਮੁਸ਼ਕਲਾਂ ਦਾ ਸਾਹਮਣਾ।
ਹੜ੍ਹਾਂ ਦੀ ਸਥਿਤੀ ਨਾਜ਼ੁਕ ਹੈ, ਉੱਥੇ ਅੱਜ ਧੂਰੀ ਵੀ ਜਿਹੜੀ ਹੜ੍ਹਾਂ ਦੀ ਸਥਿਤੀ ਕਾਫੀ ਨਾਜ਼ੁਕ ਵੇਖਣ ਮਿਲ ਰਹੀ ਹੈ, ਕੀ ਕਹਿਣਾ ਇਸ ਬਾਰੇ?
ਆ, ਇਹ ਬਹੁਤ ਵੱਡੀ ਸਮੱਸਿਆ ਜਿਹੜੀ ਸਾਡੇ ਪੰਜਾਬ 'ਚ ਆ ਗਈ ਤੇ ਇਹਦਾ ਕੋਈ ਪਹਿਲਾਂ ਪੁਖਤਾ ਪ੍ਰਬੰਧ ਨਹੀਂ ਸੀ। ਜੇ ਅਸੀਂ ਅੱਜ ਧੂਰੀ ਦੀ ਗੱਲ ਕਰੀਏ ਤਾਂ ਸਾਰਾ ਸ਼ਹਿਰ ਅੱਜ ਜੇ ਗੱਲ ਅੱਜ ਆ ਮੈਂ ਕੱਕੜਾ ਵਾਲੇ ਪੁਲ ਤੇ ਖੜਾ। ਜਿਹੜੀ ਧੂਰੀ ਦੀ ਸਮੱਸਿਆ, ਮੇਰੇ ਟਾਈਮ ਦੇ ਉੱਤੇ ਅਸੀਂ ਦੋ ਐਸਟੀਪੀ ਪਲਾਟ ਪਾਸ ਕਰਾਏ ਸੀ। ਬੇਨੜੇ ਵਾਲਾ ਚਾਲੂ ਹੋ ਗਿਆ, ਦੌਲਤਪੁਰ ਵਾਲਾ ਹਜੇ ਤੱਕ ਚਾਰ ਸਾਲਾਂ 'ਚ ਪੈਸੇ ਪਏ ਨੇ, ਸਭ ਕੁਝ ਪਿਆ। ਮੁੱਖ ਮੰਤਰੀ ਦਾ ਏਰੀਆ ਹੋਵੇ, ਉਹ ਅੱਜ ਤੱਕ ਇਹ ਜ਼ਮੀਨ ਖਰੀਦ ਕੇ ਉੱਥੇ ਐਸਟੀਪੀ ਪਲਾਟ ਨਹੀਂ ਬਣਾ ਸਕੇ, ਨਾ ਵੱਡੀਆਂ ਮੋਟਰਾਂ ਲਵਾਈਆਂ ਨੇ। ਸਾਨੂੰ ਤਾਂ ਉਦੋਂ, ਕਿਉਂਕਿ ਅਸੀਂ ਤਾਂ ਉਰੇ ਜੰਮੇ ਆ, ਉਰੇ ਪਲੇ ਆ, ਸਾਨੂੰ ਕੋਈ ਟੈਲੀਫੋਨ ਆਉਂਦਾ ਸੀ, ਅਸੀਂ ਮੌਕੇ ਤੇ ਖੜ ਜਾਂਦੇ ਸੀ ਤੇ ਅੱਜ ਵੀ ਮੌਕੇ ਤੇ ਖੜਾ, ਅੱਜ ਵੀ ਖੜਾ। ਪਰ ਇਹਨਾਂ ਦਾ ਜਿਹੜੇ ਮੈਂ ਪੁੱਛਣਾ ਚਾਹਣਾ, ਜਿਹੜੇ ਇਹਨਾਂ ਦੇ ਪੰਜ ਸੱਤ ਬੰਦੇ ਹੁੰਦੇ ਸੀ, ਪਜਾਮੇ ਚੜਾ ਲੈਂਦੇ ਸੀ, ਅੱਜ ਉਹ ਕਿੱਥੇ ਨੇ? ਦਿਖ ਰਹੇ ਨੇ ਧੂਰੀ ਵਾਲਿਆਂ ਨੂੰ ਕਿਤੇ ਵੀ? ਆ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਇਹਨਾਂ ਨੇ ਸਾਡੇ ਸ਼ਹਿਰ ਨੂੰ ਨਰਕ ਬਣਾਤਾ, ਆ ਸੂਆ ਸਾਰਾ ਛੱਤਤਾ, ਸੂਏ ਦੇ ਵਿੱਚ ਸਾਰਾ ਪਾਣੀ ਜਾਂਦਾ ਹੁੰਦਾ ਸੀ, ਅੱਜ ਕੋਈ ਪ੍ਰਬੰਧ ਨਹੀਂ ਹੈਗਾ। ਇਹ ਮੈਂ ਇੱਥੇ ਆਇਆ, ਆ ਸਾਰਾ ਮੇਨ ਹੋਲ ਤੋਂ ਪਾਣੀ ਚੱਕ ਕੇ ਆ ਜਿਹੜਾ ਸੂਏ ਦੇ ਵਿੱਚ ਸਿੱਟ ਸਿੱਟ ਰਹੇ ਨੇ। ਮੈਂ ਇਹਨਾਂ ਨੂੰ ਕਿਹਾ ਵੀ ਐਡੀ ਚਾਰ ਇੰਚ ਦੀ ਪਾਈਪ ਨਾਲ ਤੁਸੀਂ ਕਿਵੇਂ ਸਿੱਟ ਲਓਗੇ? ਤਾਂ ਈਓ ਨੂੰ ਵੀ ਇੱਥੇ ਕੋਈ ਧਿਆਨ ਨਹੀਂ ਹੈਗਾ। ਤੇ ਮੈਂ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹ ਮੰਗ ਕਰਦਾ ਵੀ ਇਹ ਜਿਹੜਾ ਸੂਆ ਛੱਤਿਆ, ਇਹਦੇ ਵਿੱਚ ਦੀ ਹੋਲ ਕਰੇ ਜਾਣ ਤਾਂ ਕਿ ਇਹ ਪਾਣੀ ਤਰੀਕੇ ਨਾਲ। ਹੁਣ ਵਿਚਾਰੇ ਸੀਵਰੇਜ ਵਾਲਿਆਂ ਦੀ ਕੀ ਦਿੱਕਤ ਆ? ਉਹਦਾ ਵਿਚਾਰੇ ਸਾਰੇ ਬੰਦੇ ਇੱਥੇ ਖੜੇ ਨੇ, ਉਹ ਤਾਂ ਕਿਉਂਕਿ ਉਹਨਾਂ ਦੀ ਜੌਬ ਆ, ਪਰ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗਾ। ਜੇ ਸ਼ਿਵਪੁਰੀ ਮੁਹੱਲੇ ਦੀ ਗੱਲ ਕਰੀਏ, ਜਨਤਾ ਨਗਰ ਦੀ ਗੱਲ ਕਰੀਏ, ਜੇ ਇੱਧਰ ਆਪਣੇ ਅ, ਮਿੱਲ ਵਾਲੇ ਪਾਸੇ ਦੀ ਗੱਲ ਕਰੀਏ ਜਾਂ ਸ਼ਹਿਰ ਦੇ ਆਊਟਰ ਏਰੀਏ ਦੀ ਗੱਲ ਕਰੀਏ, ਚਾਹੇ ਦਸ਼ਮੇਸ਼ ਨਗਰ ਹੋਵੇ, ਚਾਹੇ ਰਾਮਨਗਰ ਬਸਤੀ ਹੋਵੇ, ਚਾਹੇ ਇੱਕ ਨੰਬਰ ਵਾਰਡ ਹੋਵੇ, ਆ ਸਾਡਾ ਸ਼ਿਵਪੁਰੀ ਮੁਹੱਲਾ ਸਭ ਤੋਂ ਮੇਨ ਮੁਹੱਲਾ ਇਹ ਸ਼ਹਿਰ ਦੀ, ਸਮਝ ਲਓ ਇਹ ਹਾਰਟ ਆ। ਮੈਂ ਇਹਨਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਵੀ ਕਿਰਪਾ ਕਰਕੇ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ, ਉਹ ਲੋਕਾਂ ਦਾ ਆ ਕੇ ਦੁੱਖ ਦਰਦ ਸਮਝਣ ਤੇ ਇਸ ਹਲਕੇ ਨਾਲ ਸੰਬੰਧਿਤ ਕਿਸੇ ਦੇ ਘਰ ਨੂੰ ਦਿੱਕਤ ਆਈ ਆ ਮੀਂਹ ਨਾਲ, ਇਸ ਸ਼ਹਿਰ ਦੇ ਵਿੱਚ ਕਿਸੇ ਦੀ ਛੱਤ ਨੂੰ, ਘਰ ਨੂੰ ਕੋਈ ਦਿੱਕਤ ਆਈ ਆ, ਤਾਂ ਤੁਹਾਡਾ ਬੱਚਾ ਤੁਹਾਡੀ ਲੜਾਈ ਲੜਨ ਨੂੰ ਤਿਆਰ ਆ। ਆਪਦੀ ਐਪਲੀਕੇਸ਼ਨ ਇੱਕ ਮੇਰੇ ਕੋਲੇ ਭੇਜੋ, ਤੁਹਾਡੀ ਲੜਾਈ ਸਿਰੇ ਤੱਕ ਲੜ ਕੇ ਦਿਖਾਊਂਗਾ। ਪਰ ਮੈਂ ਇਹ ਹੈਰਾਨ ਆ ਵੀ ਸਿਰਫ ਵੋਟਾਂ ਲੈਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਅੱਜ ਤੱਕ ਚਾਰ ਸਾਲਾਂ 'ਚ ਧੂਰੀ 'ਚ ਉਹਨਾਂ ਨੇ ਇੱਕ ਗੇੜਾ ਨਹੀਂ ਮਾਰਿਆ। ਆਓ ਦਿਖਾਵਾਂ ਤੁਹਾਨੂੰ ਇਹ ਸਿਸਟਮ ਕੀ ਆ। ਇਹ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਮੇਨ ਹੋਲ ਤੋਂ ਚੱਕ ਕੇ, ਇਹ ਵੀ ਵਿਚਾਰੇ ਕੀ ਕਰਨ? ਇੱਥੇ ਹੀ ਉਹਨੂੰ ਚਾਹੀਦਾ ਵੀ ਇਹਦੇ ਹੋਲ ਵੱਡਾ ਹੋਵੇ। ਆਹ ਅੱਧਾ ਪਾਣੀ ਤਾਂ ਇੱਧਰ ਨੂੰ ਜਾਈ ਜਾਂਦਾ। ਤਾਂ ਇਹ ਜਿਹੜੀ ਡੀਪਲੀ ਸਦਰ ਬਾਜ਼ਾਰ ਸਾਡਾ ਬਿਲਕੁਲ ਡੁੱਬਿਆ ਪਿਆ। ਹੁਣ ਉਸ ਤੋਂ ਬਾਅਦ ਮੈਂ ਸਦਰ ਬਾਜ਼ਾਰ ਜਾਊਂ, ਪਰ ਇੱਥੇ ਦਾ ਵਾਲੀ ਵਾਰਸ ਕੋਈ ਨਹੀਂ, ਸਾਡੇ ਲੋਕ ਪਛਤਾ ਰਹੇ ਨੇ। ਪ੍ਰਸ਼ਾਸਨ ਨੇ ਦੋ ਘੰਟੇ 'ਚ ਇਹਦਾ ਹੱਲ ਨਾ ਕਰਿਆ ਤਾਂ ਮੈਂ ਮਜਬੂਰਨ ਇਹ ਜਿਹੜੀਆਂ ਸੂਆ ਜਿਹੜਾ ਇਹਨਾਂ ਨੇ ਢੱਕਿਆ, ਫਿਰ ਅਸੀਂ ਉਹਦੇ ਵਿੱਚ ਦੀ ਹੋਲ ਕਰਕੇ ਸਾਰਾ ਪਾਣੀ ਉਹਦੇ ਵਿੱਚ ਦੀ ਪਾਵਾਂਗੇ ਜੇ ਪ੍ਰਸ਼ਾਸਨ ਨੇ ਹੱਲ ਨਾ ਕਰਿਆ। ਸੋ ਮੈਂ ਬਾਰ-ਬਾਰ ਬੇਨਤੀ ਕਰ ਰਿਹਾ ਵੀ ਆ ਕੇ ਇਹ ਧੂਰੀ ਮੁੱਖ ਮੰਤਰੀ ਦਾ ਏਰੀਆ ਹੈ, ਕੋਈ ਆ ਕੇ ਅਫਸਰ ਸਾਹਿਬਾਨਾਂ ਨੂੰ ਇੱਥੇ ਸਾਰ ਲੈਣੀ ਚਾਹੀਦੀ ਆ। ਨਹੀਂ, ਅੱਜ ਕੋਈ ਧੂਰੀ ਦੀ ਦੁਕਾਨ ਇਹੀ ਜਿਹੀ ਨਹੀਂ ਜਿਹਦੇ 'ਚ ਪਾਣੀ ਨਾ ਵੜਿਆ ਹੋਵੇ, ਕੋਈ ਘਰ ਇਹੋ ਜਿਹਾ ਨਹੀਂ ਜਿਹਦੇ 'ਚ ਪਾਣੀ ਨਾ ਵੜਿਆ ਹੋਵੇ। ਆਹ ਹਾਲਾਤ ਦੇਖ ਲਓ ਤੁਸੀਂ ਅੱਜ ਸਾਡੇ ਸ਼ਹਿਰ ਦੇ।